ਕੱਟ ਦੇ।
ਗੁਰੂ ਸਾਹਿਬ ਜੀ ਦਾ ਧੰਨਵਾਦ ਕਰਾਂ ਮੈਂ, ਹੌਲੀ ਹੌਲੀ ਫੇਰ ਹਉਮੈ ਵੱਲੋਂ ਮਰਾਂ ਮੈਂ। ਵਿੱਚ ਵਿਕਾਰਾਂ ਵਾਲੇ ਦਰਿਆ ਨੂੰ ਨਾਲੇ ਤਰਾਂ ਮੈਂ। ਗੁਰੂ ਗਿਆਨ ਵਾਲਾ ਹਿਰਦੇ 'ਚ ਦੀਪ ਜਗਣਾ, ਨਵੀਂ ਜਗ੍ਹਾ ਤੇ ਬਗੀਚਾ ਜਾ ਕੇ ਫੇਰ ਲੱਗਣਾ। ਠੀਕ ਆ? ਚਲੋ ਚੱਲ ਕੇ ਗੁਰੂ ਦੇ ਗੁਣ ਗਾਈਏ ਜੀ, ਚਾਲੇ ਬ੍ਰਹਮ ਦੇ ਤਨ ਵੱਲ ਪਾਈਏ ਜੀ। ਬ੍ਰਹਮ ਦਾ ਤਨ ਮਤਲਬ ਬਰੈਂਪਟਨ।
ਹਾਂ। ਓਕੇ।
ਬਰੈਂਪਟਨ।
ਹਾਂ।
ਚਲੋ ਚੱਲ ਕੇ ਗੁਰੂ ਦੇ ਗੁਣ ਗਾਈਏ ਜੀ, ਚਾਲੇ ਬ੍ਰਹਮ ਦੇ ਤਨ ਵੱਲ ਪਾਈਏ ਜੀ।
ਵਾਹ ਜੀ ਵਾਹ। ਵਾਹ, ਵਾਹ, ਵਾਹ।
ਜਦੋਂ ਮਿਲੇ ਛੁੱਟੀ ਉਸੇ ਵੇਲੇ ਜਾਈਏ ਜੀ।
ਵਾਹਿਗੁਰੂ।
ਕਿਸੇ ਹੋਰ ਦੀ ਵੀ ਜੇਬ ਵਿੱਚ ਮਾਇਆ ਪੈਣ ਦਿਓ, ਹੁਣ ਨਵਿਆਂ ਸਿੰਘਾਂ ਨੂੰ ਸੇਵਾ ਕਰ ਲੈਣ ਦਿਓ।
ਵਾਹ ਵਾਹ।
ਗੁੱਡ।
ਸਭ ਵਾਰੀ ਆਪੋ ਆਪਣੀ ਤੇ ਆਉਂਦੇ ਨੇ, ਕੁਲਵੰਤ ਜਿਹੇ ਸਿਫਤਾਂ ਨੂੰ ਗਾਉਂਦੇ ਨੇ, ਗੁਣ ਗਾ ਕੇ ਵਡਿਆਈ ਬਹੁਤ ਪਾਉਂਦੇ ਨੇ। ਬੂਟਾ ਬਹੁਤ ਵਧੇ ਤਾਂ ਹੀ ਹੈ ਜੀ ਪੈਂਦਾ ਖੱਗਣਾ, ਨਵੀਂ ਜਗ੍ਹਾ ਤੇ ਬਗੀਚਾ ਜਾ ਕੇ
ਫੇਰ ਲੱਗਣਾ, ਫੇਰ ਲੱਗਣਾ,
ਕੋਈ ਹੋਈ, ਕੋਈ ਹੋਈ ਭੁੱਲ ਮਾਫੀ ਮੈਂ ਹਾਂ ਲੋੜਦਾ, ਗੁਰੂ ਚਰਨਾਂ 'ਚ ਹੱਥ ਹਾਂ ਮੈਂ ਜੋੜਦਾ। ਪਰਾਈ ਤਾਤ ਰੋਗ ਦੂਰ ਕਰੋ ਕੋਹੜ ਦਾ। ਬੱਚੇ ਜਿਨ੍ਹਾਂ ਦੇ ਨੇ ਸੈੱਟ ਜੀ ਜਹਾਜ਼ੇ ਬਹਿਣ ਦਿਓ। ਇਹ ਨਾ ਕਈ ਬੰਦੇ ਉਹ ਸਾਰਾ ਸੈਟਲ ਆ, ਨਿਆਣੇ ਬਿਲਕੁਲ ਸੈੱਟ ਆ, ਉਹ ਵੀ ਗੁਰਦੁਆਰਿਆਂ 'ਚ ਧੱਕੇ ਖਾਂਦੇ ਫਿਰਦੇ ਆ। ਮੈਂ ਉਹਨਾਂ ਦਾ ਉੱਥੇ ਇਹ ਗੱਲ ਕੀਤੀ ਸੀ ਵੀ ਜਿਨ੍ਹਾਂ ਦੇ ਨਿਆਣੇ ਨੂੰ ਸੈੱਟ ਆ ਵੀ ਉਹ ਹੁਣ ਜਾਓ ਇੰਡੀਆ, ਦੂਸਰਿਆਂ ਸਿੰਘਾਂ ਨੂੰ ਮੌਕਾ ਆਉਣ ਦਿਓ।
ਅੱਗੇ ਦਾ ਅੱਗੇ ਗੱਡੀ ਜਾਣ ਡਏ।
ਬੱਚੇ
ਅੱਗੇ ਦਾ ਦਿਖਾਣ, ਅੱਗੇ ਜਾਣ ਡਏ। ਅੱਗੇ ਦਾ ਕੈਮਰਾ ਕਰ ਲੈਂਦੇ। ਹੁਣ ਦੱਸ ਦੇ ਕੁਲਦੀਪ ਨੂੰ ਜਾਣ ਕਿੱਥੇ ਡਏ।
ਬਾਬਾ, ਅਸੀਂ ਜਾਣਦੇ ਆ।
Niagara fall.
Niagara fall. ਚਲੋ ਚਲੋ ਬਾਈ।
ਹਾਂ। ਕੋਈ ਹੋਈ ਭੁੱਲ ਮਾਫੀ ਮੈਂ ਹਾਂ ਲੋੜਦਾ, ਗੁਰੂ ਚਰਨਾਂ 'ਚ ਹੱਥ ਹਾਂ ਮੈਂ ਜੋੜਦਾ। ਪਰਾਈ ਤਾਤ ਰੋਗ ਦੂਰ ਕਰੋ ਕੋਹੜ ਦਾ। ਬੱਚੇ ਜਿਨ੍ਹਾਂ ਦੇ ਨੇ ਸੈੱਟ ਜੀ ਜਹਾਜ਼ੇ ਬਹਿਣ ਦਿਓ, ਹੁਣ ਨਵਿਆਂ ਸਿੰਘਾਂ ਨੂੰ ਸੇਵਾ
ਕਰ ਲੈਣ ਦਿਓ।
ਬੋਲ ਮਿੱਠੇ ਬੋਲੋ ਸਦਾ ਚੇਤੇ ਰਹਿਣਗੇ, ਇੱਕ ਹੁੰਦਾ ਸੀ ਬਗੀਚਾ ਲੋਕੀ
ਕਹਿਣਗੇ।
ਗੁਰੂ ਨਾਲੋਂ ਟੁੱਟੇ ਰਲ ਕੇ ਨਾ ਬਹਿਣਗੇ। ਸੰਨ ਸਾਹਮਣੇ ਟਟਹਿਣਾ ਦੱਸੋ ਕੀ ਹੈ ਮਗਣਾ, ਨਵੀਂ ਜਗ੍ਹਾ ਤੇ ਬਗੀਚਾ ਜਾ ਕੇ
ਫੇਰ ਲੱਗਣਾ।
ਫਤਿਹ। ਹੋਰ ਵੇਹਨੇ ਆ।
ਵਾਹ ਜੀ।